ਤੇ ਮੈਂ ਧੰਨਵਾਦ ਕਰਦਾ ਜਿਹੜਾ ਇਹਨਾਂ ਨੇ ਇੰਨੀ ਮਤਲਬ ਕਸਟਡੀ ਕਰਕੇ ਇਹਨਾਂ ਨੇ ਚੌਵੀ ਘੰਟੇ ਦੇ ਅੰਦਰ ਅੰਦਰ ਹੱਲ ਕੀਤਾ। ਮੈਂ ਸਰ ਸਲਾਮ। ਇਹੋ ਜਿਹੇ ਇਮਾਨਦਾਰ ਅਫਸਰ ਅਸੀਂ ਚਾਹੁੰਦੇ ਹਾਂ ਵੀ ਨਾਭੇ ਦੇ ਵਿੱਚ ਇਹੀ ਆਣ। ਪਰ ਤਾਂ ਅਸੀਂ ਦੁਆ ਕਰਦੇ ਹਾਂ, ਸਾਡੇ ਲਈ ਤਾਂ ਰੱਬ ਬਣ ਕੇ ਆਏ ਨੇ। ਤੇ ਐਸਐਚਓ ਸਾਹਿਬ, ਮੈਂ ਤੁਹਾਨੂੰ ਮਾਰਕੀਟ ਵੱਲੋਂ ਵਿਸ਼ਵਾਸ ਦਿਲਾਨਾ, ਸਾਡੇ ਵਿੱਚ ਰਿਲੇਟਿਵ ਵੀ ਬੈਠੇ ਨੇ, ਤੇ ਅਸੀਂ ਤੁਹਾਨੂੰ ਸੱਚੀ ਇਤਲਾਹ ਦਿਆ ਕਰਾਂਗੇ। ਸਾਨੂੰ ਬਸ ਸਾਨੂੰ ਇਹੀ ਤੇ ਤੁਹਾਡੇ ਤੇ ਮਾਣ ਆ ਤੇ ਸੱਚੀ ਇਤਲਾਹ ਦੇਵਾਂਗੇ। ਬਾਕੀ ਮੇਰੇ ਦੁਕਾਨਦਾਰ ਭਰਾਵਾਂ ਨੂੰ ਮੈਂ ਇਹੀ ਕਹਿੰਦਾ ਵੀ ਜਿੱਥੇ ਕੈਮਰੇ, ਵੱਧ ਤੋਂ ਵੱਧ ਕੈਮਰੇ ਦੇਖੋ ਆਪਾਂ ਲਵਾਓ ਤੇ ਇਹਨਾਂ ਨੂੰ ਸੱਚੀ ਆਪਾਂ ਦੇ ਕੇ ਅੱਗੇ ਨੂੰ ਇਹੋ ਜਿਹੀਆਂ ਵਾਰਦਾਤਾਂ ਇਹ ਘਟਣ। ਤੇ ਵੈਸੇ ਤਾਂ ਦੇਖੋ ਵਧ ਹੀ ਰਹੀਆਂ ਨੇ ਤੇ ਇਹ ਆਪਣੇ ਨਾਭੇ ਨਹੀਂ ਹੈ ਕਿ ਸਾਰੇ ਪੰਜਾਬ ਦੇ ਵਿੱਚ ਹੈ, ਪਰ ਐਸਐਚਓ ਸਾਹਿਬ ਨੇ ਆਪਣਾ ਚੌਵੀ ਘੰਟੇ ਅੰਦਰ ਅੰਦਰ ਜਿਹੜਾ ਹੱਲ ਕੀਤਾ, ਇਹ ਬਹੁਤ ਵਧੀਆ ਹੱਲ ਕੀਤਾ। ਜੋ ਆਪਾਂ ਸਨਮਾਨ ਕਰਦੇ ਹਾਂ, ਮੇਰੀ ਟੀਮ, ਸਮੂਹ ਐਮਸੀ ਟੀਮ, ਨਾਭਾ ਪ੍ਰਸ਼ਾਸਨ, ਸਾਰੇ ਦੁਕਾਨਦਾਰ ਤੁਹਾਡੇ ਨਾਲ ਨੇ। ਸਾਨੂੰ ਤੁਹਾਡੇ ਤੋਂ ਬਹੁਤ ਮਾਣ ਪ੍ਰਾਪਤ ਹੋਇਆ ਜੀ।
Thank you ਜੀ, thank
ਇਹ ਇੰਨਾ ਹੀ ਮੈਂ ਕਹਿੰਦਾ, ਵਧੀਆ ਲੱਗਿਆ। ਤੇ ਇੱਕ ਸਰ ਤੁਹਾਨੂੰ ਹੋਰ ਬੇਨਤੀ ਆ, ਇੱਕ ਸ਼ਹਿਰ ਦੇ ਵਿੱਚ ਨਾ ਜੀ ਗੱਡੀਆਂ ਕਾਰਾਂ ਹਰੇਕ ਵਾੜ ਲੈਂਦਾ, ਬਸ ਇਹਨੂੰ ਥੋੜਾ ਜਿਹਾ ਮਤਲਬ ਮੁਲਾਜ਼ਮ ਭੇਜ ਕੇ ਇਹਦੇ ਕੰਟਰੋਲ ਕਰਾਓ ਵੀ ਪਾਰਕਿੰਗਾਂ ਅਸੀਂ ਦਿੱਤੀਆਂ ਨੇ ਅਮ, ਸਮੂਹ ਕਮੇਟੀ ਵੱਲੋਂ, ਤੇ ਤਾਂ ਵੀ ਬਾਜ਼ਾਰਾਂ ਦੇ ਵਿੱਚ ਲੈ ਲੈ ਕੇ ਵੜੋ। ਦੇਖੋ, ਖੰਨੇ ਦੀ ਦੁਕਾਨ ਤੇ ਪੰਜ ਮਿੰਟ ਮਤਲਬ ਗੱਡੀ ਵਾੜ ਲਓ, ਉੱਥੇ ਇੱਕ ਬੰਦਾ ਹੁੰਦਾ, ਐਡੀ ਵੱਡੀ ਗੱਡੀ ਵਾੜ।
ਬਾਕੀ ਵਾਰਦਾਤਾਂ ਚੋਰੀ ਦੀਆਂ ਜਾਂ ਹੋਰ ਛੋਟੀਆਂ ਮੋਟੀਆਂ ਦੇਖੋ ਸਾਰੇ ਕਿਤੇ ਹੁੰਦੀਆਂ ਨੇ। ਆਹ ਹੁਣ ਸਮਾਣੇ, ਰਾਜਪੁਰੇ, ਸਾਰੇ ਹੋਰ ਜ਼ਿਲ੍ਹਿਆਂ ਦੇ ਵਿੱਚ ਵਾਰਦਾਤਾਂ ਹੁੰਦੀਆਂ। ਕੋਈ ਰਾਮ ਰਾਜ ਤਾਂ ਮਤਲਬ ਆਪਾਂ ਲਿਆ ਨਹੀਂ ਸਕਦੇ, ਕੋਈ ਵੀ ਨਹੀਂ ਲਿਆ ਸਕਦਾ ਹੈਗਾ। ਇਹ ਵੱਡੀ ਗੱਲ ਹੈ ਕਿ ਚਲੋ ਤੁਹਾਡੇ ਸਹਿਯੋਗ ਨਾਲ, ਜਨਤਾ ਦੇ ਸਹਿਯੋਗ ਨਾਲ, ਸਾਡੀ ਟੀਮ ਆ, ਵਧੀਆ ਮੁੰਡੇ ਲੱਗੇ ਹੋਏ ਨੇ ਰੇਸ਼ਮ ਆ ਜਾਓ। ਤੇ ਤੁਹਾਡੇ ਸਹਿਯੋਗ ਨਾਲ ਜਿਹੜੀਆਂ ਵਾਰਦਾਤਾਂ ਹੋਈਆਂ ਨੇ ਉਹ ਟਰੇਸ ਹੋਈ ਜਾਂਦੀਆਂ ਨੇ। ਆਪਣੇ ਬੌੜਾ ਗੇਟ ਆਪਣੇ ਕਰਿਆਨੇ ਵਾਲੇ ਸੀਗੇ, ਉਹਨਾਂ ਦੇ ਸਿਰ 'ਚ ਜਿਹੜਾ ਹੈਗਾ ਵਾਰ ਕਰਕੇ ਦੋ ਲੱਖ ਰੁਪਏ ਲੁੱਟ ਕੇ ਲੈ ਗਏ ਨਾ। ਉਹ ਬੜਾ ਵਧੀਆ ਇਹਨਾਂ ਮੁੰਡਿਆਂ ਨੇ ਕੰਮ ਕੀਤਾ ਤੇ ਆਪਾਂ ਦੋ ਦਿਨਾਂ ਦੇ ਵਿੱਚ ਉਹ ਟਰੇਸ ਕਰ ਲਏ। ਉਹ ਤੋਂ ਬਾਅਦ ਤੁਹਾਡੇ ਧਿਆਨ 'ਚ ਨਹੀਂ ਹੋਣਾ ਹੈਗਾ ਇੱਥੇ, ਪਰ ਹਫਤਾ ਪਹਿਲਾਂ ਦੀ ਗੱਲ ਹੈ, ਲੱਦੀ ਪਿੰਡ ਦਾ ਮੁੰਡਾ ਕਿਲੇ ਦੇ ਵਿੱਚ ਹਫਤਾ ਪਹਿਲਾਂ ਸਾਢੇ ਸੱਤ ਵਜੇ ਉਹਦੇ ਸਿਰ ਦੇ ਵਿੱਚ ਮਾਰ ਕੇ ਚੌਦਾਂ ਹਜ਼ਾਰ ਰੁਪਏ ਖੋਹ ਕੇ ਲੈ ਗਏ। ਉਹ ਸਾਡੀ ਟੀਮ ਨੇ ਬਹੁਤ ਵਧੀਆ ਕੰਮ ਕਰਕੇ ਉਹ ਚੌਵੀ ਘੰਟੇ ਦੇ ਵਿੱਚ ਬੰਦੇ, ਉਹ ਤਿੰਨੇ ਬੰਦੇ ਫੜ ਲਏ, ਦੋ ਮਹਿਸ ਪਿੰਡ ਦੇ ਤੇ ਇੱਕ ਬਿੜਵਾਲ ਦਾ ਮੁੰਡਾ। ਉੱਦਾਂ ਹੀ ਤੁਹਾਡੇ ਸਹਿਯੋਗ ਨਾਲ ਜਿਹੜੀਆਂ ਆਹ ਚੋਰੀਆਂ ਹੋਈਆਂ ਸੀਗੀਆਂ ਸੰਡੇ ਨੂੰ, ਪੰਜ ਚੋਰੀਆਂ ਹੋਈਆਂ ਜਿੰਨੀਆਂ ਵੀ ਹੋਈਆਂ, ਉਹਦੇ ਵਿੱਚ ਆਪਾਂ ਸਾਰੇ ਬੰਦੇ ਅਰੈਸਟ ਕਰਕੇ ਸਮਾਨ ਜਿਹੜਾ ਹੈਗਾ ਸਾਰਾ ਰਿਕਵਰ ਕਰਾ ਲਿਆ।
ਔਰ ਤੁਹਾਡੇ ਸਹਿਯੋਗ ਨਾਲ ਉਹਨਾਂ ਨੂੰ ਆਪਾਂ ਇਹੋ ਜਿਹਾ ਮਤਲਬ ਜਿਹੜਾ ਹੈਗਾ ਵੀ ਸਜ਼ਾ ਦਵਾਈਏ ਕਿ ਮੁੜ ਕੇ ਜੋ ਇਹੋ ਜਿਹਾ ਕੰਮ ਨਾ ਕਰਨ। ਬਾਕੀ ਕੋਈ ਵੀ ਤੁਹਾਨੂੰ ਮਾੜਾ ਚੰਗਾ ਕੋਈ ਅਨਸਰ ਤੁਹਾਨੂੰ ਪਤਾ ਲੱਗਦਾ ਹੈ, ਉਹ ਇਨਫੋਰਮੇਸ਼ਨ ਸਾਨੂੰ ਪਲੀਜ਼ ਦੇ ਦਿਆ ਕਰੋ। ਇਹ ਲੁਕਾਉਣ ਵਾਲੀ ਕੋਈ ਗੱਲ ਨਹੀਂ, ਕਿਸੇ ਦਾ ਕੋਈ ਨਾਂ ਨਹੀਂ ਆਊਗਾ, ਕਿਸੇ ਦੀ ਕੋਈ ਜਾਣਕਾਰੀ ਆਪਾਂ ਕਿਸੇ ਨਾਲ ਸਾਂਝੀ ਨਹੀਂ ਕਰਦੇ। ਤੁਹਾਡਾ ਜਿਹੜਾ ਜਾਣਕਾਰੀ ਹੈ, ਤੁਹਾਡਾ ਨਾਮ ਹੈ, ਸਾਰਾ ਗੁਪਤ ਰੱਖਿਆ ਜਾਊਗਾ। ਪਰ ਜੇ ਅਸੀਂ ਕਹੀਏ ਵੀ ਪੁਲਿਸ ਕਹੇ ਵੀ ਅਸੀਂ ਮੈਂ ਇਕੱਲਾ ਕਰ ਦੂੰਗਾ ਜਾਂ ਮੇਰੀ ਟੀਮ ਜਿਹੜੀ ਹੈਗੀ ਇਕੱਲੀ ਸਾਰਾ ਕੁਝ ਕਰ ਦੂਗੀ, ਅਸੀਂ ਨਹੀਂ ਕਰ ਸਕਦੇ, ਪੋਸੀਬਲ ਨਹੀਂ ਹੈਗਾ।
ਨਹੀਂ।
ਤੁਹਾਡਾ ਸਹਿਯੋਗ ਜ਼ਰੂਰੀ ਹੈ ਜੀ, ਜਨਤਾ ਦਾ ਸਹਿਯੋਗ ਜ਼ਰੂਰੀ ਹੈ।
ਸਹੀ।
ਤੁਸੀਂ ਜਿੰਨਾ ਸਹਿਯੋਗ ਦਿਓਗੇ, ਆਪਣਾ ਮਸਲਾ ਛੇਤੀ ਹੱਲ ਹੋਊਗਾ, ਸਾਨੂੰ ਵੀ ਸੌਖਾ ਹੋਊਗਾ। ਤੁਹਾਨੂੰ ਪਤਾ ਵੀ ਪੁਲਿਸ ਫੋਰਸ ਦੀ ਘਾਟ ਹੈ,
ਸਹੀ ਹੈ।
ਫਿਰ ਵੀ ਅਸੀਂ ਦਿਨ ਰਾਤ ਲੱਗੇ ਹੋਏ ਆ। ਜਿੱਥੇ ਮੇਰੀ ਲੋੜ ਹੈ, ਮੈਨੂੰ ਅੱਧੀ ਰਾਤ ਆਵਾਜ਼ ਮਾਰੋ, ਮੈਂ ਤੁਹਾਡੇ ਲਈ ਹਾਜ਼ਰ ਹਾਂ। ਪਰ ਪਲੀਜ਼ ਸਹਿਯੋਗ ਦੇ ਕੇ, ਜਿੰਨਾ ਸਹਿਯੋਗ ਦਿਓਗੇ ਅਸੀਂ ਸੌਖੇ ਹੋਵਾਂਗੇ, ਤੁਹਾਡੇ ਮਸਲੇ ਛੇਤੀ ਹੱਲ ਹੋਣਗੇ। ਧੰਨਵਾਦ ਜੀ। ਜੈ ਮਾਤਾ ਦੀ।
ਜੈ ਮਾਤਾ ਦੀ।
ਧੰਨਵਾਦ ਜੀ ਤੁਹਾਡਾ ਸਾਰਿਆਂ ਦਾ, ਤੁਸੀਂ ਇੰਨਾ ਮਾਣ ਸਤਿਕਾਰ ਦਿੱਤਾ। ਤੇ ਇਹਦੇ ਵਿੱਚ ਚੋਰੀਆਂ ਦੇ ਵਿੱਚ ਮੈਂ ਇੱਕ ਗੱਲ ਕਹਿਣੀ ਚਾਹੂੰਗਾ ਕਿ ਇੱਕ ਤਾਂ ਮੈਨੂੰ ਨਾਭੇ ਦੇ ਵਿੱਚ ਆ ਕੇ ਇੱਕ ਜਿਹੜੀ ਬੜੀ ਵੱਡੀ ਦਿੱਕਤ ਆਈ ਹੈ, ਉਹ ਆਪਾਂ ਨੂੰ ਇਹ ਆਈ ਹੈ ਵੀ ਜਿਹੜੇ ਕੈਮਰੇ ਹੁੰਦੇ ਨੇ, ਮੋਸਟਲੀ ਸੱਤਰ ਪਰਸੈਂਟ ਕੈਮਰਿਆਂ ਦੇ ਵਿੱਚ ਕੀ ਹੁੰਦਾ, ਆਪਾਂ ਰਾਤ ਨੂੰ ਦੁਕਾਨ ਬੰਦ ਕੀਤੀ ਤੇ ਆਪਾਂ ਕੈਮਰੇ ਬੰਦ ਕਰ ਜਾਂਦੇ ਆ। ਦਿਨੇ ਆਪਾਂ ਬੈਠੇ ਹਾਂ ਦੁਕਾਨ ਤੇ, ਆਪਣੇ ਕੈਮਰੇ ਚੱਲ ਰਹੇ ਨੇ, ਉਦੋਂ ਆਪਾਂ ਨੂੰ ਬਹੁਤੀ ਲੋੜ ਨਹੀਂ ਹੈਗੀ ਕੈਮਰਿਆਂ ਦੀ। ਜਦੋਂ ਆਪਾਂ ਨੂੰ ਲੋੜ ਹੈ ਕੈਮਰੇ ਦੀ, ਆਪਾਂ ਰਾਤ ਨੂੰ ਦੁਕਾਨ ਬੰਦ ਕਰਕੇ ਜਾਂਦੇ ਹਾਂ, ਸ਼ਟਰ ਡਾਊਨ ਕਰਕੇ ਲੌਕ ਲਾ ਕੇ ਚਲੇ ਗਏ, ਉੱਥੋਂ ਕੋਈ ਬੰਦਾ ਨਹੀਂ ਹੈਗਾ ਦੁਕਾਨ ਤੇ, ਉਦੋਂ ਆਪਾਂ ਕੈਮਰੇ ਬੰਦ ਕਰ ਜਾਂਦੇ ਹਾਂ। ਜਿਹੜੀ ਇਹ ਰੂਟੀਨ ਹੈ, ਪਲੀਜ਼ ਇਹਨੂੰ ਬੰਦ ਕਰੀਏ ਆਪਾਂ। ਰਾਤ ਨੂੰ ਦਿਨ ਰਾਤ ਕੈਮਰੇ ਆਪਣੇ ਚੱਲਦੇ ਰਹਿਣ, ਉਹ ਆਪਣੀ ਸੇਫਟੀ ਵਾਸਤੇ ਕੈਮਰੇ ਨੇ। ਜਿੱਥੇ ਕੈਮਰੇ ਨਹੀਂ ਲੱਗੇ ਉੱਥੇ ਆਪਾਂ ਕੈਮਰੇ ਲਵਾਈਏ, ਔਰ ਕੈਮਰੇ ਆਪਾਂ ਉਹ ਲਵਾਈਏ ਜਿਹੜੇ ਆਪਾਂ ਨੂੰ ਨਾਈਟ ਵਿਜ਼ਨ ਵਾਲੇ, ਰਾਤ ਨੂੰ ਕੈਮਰੇ, ਬੰਦਾ ਰਾਤ ਨੂੰ ਆ ਰਿਹਾ, ਕੋਈ ਰਾਤ ਨੂੰ ਦਿਖੇ ਕੈਮਰਾ। ਮੈਂ ਆਪਦੇ ਘਰੇ ਹੁਣ ਕੈਮਰੇ ਲਵਾ ਰਿਹਾ, ਪੰਜ ਮੈਗਾਪਿਕਸਲ ਦੇ ਕੈਮਰੇ, ਆਈਪੀ ਕੈਮਰੇ ਲਵਾ ਰਿਹਾ। ਉਹਦਾ ਕਾਰਨ ਕੀ ਹੈ ਵੀ ਕੈਮਰੇ ਆਪਾਂ ਜੇ ਲਵਾਉਣੇ ਨੇ ਤਾਂ ਇਹੋ ਜਿਹੇ ਲਵਾਈਏ ਜਿਹਦਾ ਫਾਇਦਾ ਹੋਵੇ, ਬੰਦਾ ਪਛਾਣ ਜਾਵੇ, ਰਾਤ ਨੂੰ ਵੀ ਪਛਾਣਿਆ ਜਾਵੇ ਬੰਦਾ। ਹੁਣ ਆਪਾਂ ਇਹੋ ਜਿਹਾ ਕੈਮਰਾ ਲਵਾ ਲਈਏ, ਬੰਦੇ ਦਾ ਸ਼ਕਲ ਨਾ ਪਛਾਣੀ ਜਾਵੇ, ਉਹਦਾ ਫਾਇਦਾ ਕੀ ਹੈ? ਉਹ ਲਵਾਇਆ ਨਾ ਲਵਾਇਆ ਇੱਕੋ ਹੀ ਬਰਾਬਰ ਹੈ। ਜਿੱਥੇ ਇੱਕ ਆਪਾਂ ਦੋ ਹਜ਼ਾਰ ਦਾ ਕੈਮਰਾ ਲੈ ਲਿਆ, ਤਿੰਨ ਹਜ਼ਾਰ ਦਾ ਕੈਮਰਾ ਲੈ ਲਓ। ਇੱਕ ਰਾਤ ਨੂੰ ਜਿਹੜੇ ਲਾਈਟਾਂ ਬੰਦ ਕਰਨ ਵਾਲਾ ਰੂਟੀਨ ਆਪਣਾ, ਉਹ ਲਾਈਟਾਂ ਆਪਣੀਆਂ ਪੂਰੀਆਂ ਵੱਧ ਤੋਂ ਵੱਧ ਲਾਈਟਾਂ ਜਗਦੀਆਂ ਰਹਿਣ ਤੁਹਾਡੀਆਂ, ਠੀਕ ਹੈ ਜੀ। ਚੌਕੀਦਾਰ ਬਾਕੀ ਹੈਗਾ, ਗਸ਼ਤ ਸਾਡੀ ਪ੍ਰੋਪਰ ਚੱਲਦੀ ਹੈ, ਚੌਕੀਦਾਰ ਨੂੰ ਚੈੱਕ ਵੀ ਕਰਦੇ ਆ, ਉਹਨਾਂ ਨਾਲ ਰਾਬਤਾ ਵੀ ਕਾਇਮ ਕਰੀਦਾ। ਰਾਤ ਨੂੰ ਪੰਜ ਸੱਤ ਪੰਦਰਾਂ ਮਿੰਟ ਲਾ ਕੇ ਜਾਂਦਾ ਡਿਊਟੀ ਅਫਸਰ ਆਉਂਦਾ ਹੈ, ਗੱਲਬਾਤ ਕਰਕੇ ਇਹਦਾ ਚੌਕੀਦਾਰ ਨੂੰ ਨੰਬਰ ਦਿੱਤੇ ਹੋਏ ਨੇ, ਕੋਈ ਗੱਲਬਾਤ ਹੁੰਦੀ ਹੈ ਜਦੋਂ ਮਰਜ਼ੀ ਸਾਨੂੰ ਕਾਲ ਕਰਨ। ਅੱਧੀ ਰਾਤ ਨੂੰ ਮੈਂ ਤੁਹਾਡਾ, ਜਦੋਂ ਮ- ਮਰਜ਼ੀ ਕੋਈ ਦਿੱਕਤ ਹੋਵੇ, ਪਰੇਸ਼ਾਨੀ ਹੋਵੇ, ਮੈਨੂੰ ਫੋਨ ਕਰੋ, ਮੈਂ ਅੱਧੀ ਰਾਤ ਨੂੰ ਤੁਹਾਡਾ ਫੋਨ ਚੱਕੂਗਾ। ਕਦੇ ਇਹ ਗੱਲ ਨਹੀਂ ਹੋਊ ਕਿ ਮੈਂ ਤੁਹਾਡਾ ਫੋਨ ਨਹੀਂ ਚੱਕੂਗਾ।